Khabarnama ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਮੈਂ ਸਵਾਗਤ ਕਰਦਾ, ਮੈਂ ਹਾਂ ਤੁਹਾਡਾ ਜਗਤਾਰ ਸਿੰਘ। ਜਿਵੇਂ ਕਿ ਪੰਚਾਇਤੀ ਚੋਣਾਂ ਦਾ ਜ਼ੋਰ ਹੈ ਤੇ ਇਸ ਵਿੱਚ ਲਗਾਤਾਰ ਮੌਜੂਦਾ ਸਰਕਾਰ ਉੱਪਰ ਵੀ ਕਿਤੇ ਨਾ ਕਿਤੇ ਦੋਸ਼ ਲਾਏ ਜਾ ਰਹੇ ਨੇ ਹਰ ਇੱਕ ਪਾਰਟੀ ਵੱਲੋਂ। ਤਾਜ਼ਾ ਮਾਮਲਾ ਸਾਹਮਣੇ ਆਇਆ ਫਰੀਦਕੋਟ ਦੇ ਹਰਗੋਬਿੰਦ ਨਗਰ ਦਾ, ਜਿੱਥੋਂ ਦੇ ਸਰਪੰਚੀ ਦੇ ਉਮੀਦਵਾਰ ਪ੍ਰੇਮ ਸਿੰਘ ਸਫਰੀ ਵੱਲੋਂ ਪ੍ਰਸ਼ਾਸਨ ਉੱਤੇ ਅਤੇ ਨਾਲ ਹੀ ਮੌਜੂਦਾ ਵਿਧਾਇਕ ਉੱਪਰ ਵੀ ਇਲਜ਼ਾਮ ਲਾਏ ਗਏ ਨੇ ਕਿ ਉਸ ਨਾਲ ਧੱਕੇਸ਼ਾਹੀ ਕੀਤੀ ਗਈ ਹੈ ਅਤੇ ਉਸ ਤੇ ਮੁਕੱਦਮਾ ਦਰਜ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਉਹਨਾਂ ਦੇ ਪਿੰਡ ਦੀਆਂ ਢਾਈ ਸੌ ਦੇ ਕਰੀਬ ਵੋਟਾਂ ਕੱਟੀਆਂ ਗਈਆਂ ਸਨ, ਉਹਨਾਂ ਨੂੰ ਬਹਾਲ ਕਰਾਉਣ ਲਈ ਉਹਨਾਂ ਵੱਲੋਂ ਪ੍ਰਸ਼ਾਸਨ ਅੱਗੇ ਗੁਹਾਰ ਵੀ ਲਾਈ ਗਈ ਸੀ, ਪਰ ਕਿਸੇ ਨੇ ਨਹੀਂ ਸੁਣੀ। ਹਾਲਾਂਕਿ ਐਤਵਾਰ ਨੂੰ ਦਫ਼ਤਰ ਖੁੱਲ੍ਹਾ ਹੋਇਆ ਸੀ, ਉਹਨਾਂ ਨੇ ਉੱਥੇ ਗੱਲਬਾਤ ਕਰਨੀ ਚਾਹੀ, ਸਗੋਂ ਉਹਨਾਂ ਉੱਪਰ ਹੀ ਮੁਕੱਦਮਾ ਦਰਜ ਕਰ ਦਿੱਤਾ ਗਿਆ। ਦੂਜੇ ਪਾਸੇ ਇਸ ਸੰਬੰਧ ਦੇ ਵਿੱਚ ਜਿਹੜਾ ਉਹਨਾਂ ਉੱਪਰ ਮੁਕੱਦਮਾ ਦਰਜ ਕੰਮਕਾਰ ਦੇ ਵਿੱਚ ਵਿਘਨ ਪਾਉਣ ਦਾ ਜਿਹੜਾ ਉਹਨਾਂ ਤੇ ਮਾਮਲਾ ਦਰਜ ਕੀਤਾ ਗਿਆ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਪ੍ਰੇਮ ਸਿੰਘ ਸਫਰੀ ਆਪਣਾ ਪੱਖ ਰੱਖ ਰਹੇ ਨੇ ਤੇ ਪ੍ਰਸ਼ਾਸਨ ਇਸ ਵਿੱਚ ਹੁਣ ਕੀ ਕਾਰਵਾਈ ਕਰਦਾ ਹੈ।
ਮੇਰੀ ਜਿਹੜੀ ਕੱਲ ਦੀ ਮੇਰੇ ਤੇ ਇੱਕ ਐਫ ਆਈ ਆਰ ਦਰਜ ਹੋਈ ਹੈ ਝੂਠੀ, ਮੈਂ ਤੁਹਾਨੂੰ ਉਸ ਦਾ ਚਾਨਣਾ ਪਾਉਣਾ ਚਾਹੁੰਦਾ ਸਾਰੇ ਭੈਣ ਭਰਾਵਾਂ ਨੂੰ। ਇਹ ਮੇਰੇ ਇਕੱਲੇ ਨਾਲ ਨਹੀਂ, ਜਿੱਥੇ ਵੀ ਇੱਕ ਗਰੀਬ ਐਸਸੀ ਪਰਿਵਾਰ ਰਹਿੰਦੇ, ਦਲਿਤਾਂ ਉੱਤੇ ਧੱਕਾ ਹੁੰਦਾ ਆ ਹੀ ਰਿਹਾ। ਜਿਹੜਾ ਇਹ ਕੱਲ ਮੇਰੇ ਤੇ ਪਰਚਾ ਹੋਇਆ ਬਿਲਕੁਲ ਝੂਠਾ ਹੋਇਆ। ਮੇਰੇ ਪਿੰਡ ਦੀਆਂ ਜਿਹੜਾ ਮਸਲਾ ਸਹੀ, ਮੇਰੇ ਪਿੰਡ ਦੀਆਂ ਵੋਟਾਂ ਹਰਗੋਬਿੰਦ ਨਗਰ ਦੀਆਂ ਗੋਬਿੰਦ ਸਰ ਭੋਲੂ ਵਾਲੇ ਵਿੱਚ ਪਾ ਦਿੱਤੀਆਂ, ਜਿਸ ਵਾਸਤੇ ਮੈਂ ਅੱਜ ਤੋਂ ਹਫਤਾ ਹੋ ਗਿਆ ਪ੍ਰਸ਼ਾਸਨ ਦੀਆਂ ਮਿ- ਮਿੰਨਤਾਂ ਕਰੀ ਨਾ, ਡੀਸੀ ਸਾਹਿਬ ਦੀਆਂ, ਐਸਐਸਪੀ ਦੀਆਂ ਮੈਂ ਮੇਲਾਂ ਪਾ ਪਾ ਕੇ ਸਾਰਿਆਂ ਨੂੰ ਦੱਸਿਆ ਵੀ ਮੇਰੀਆਂ ਵੋਟਾਂ ਮੈਨੂੰ ਵਾਪਸ ਦਿੱਤੀਆਂ ਜਾਣ। ਇਹ ਝਾੜੂ ਵਾਲਿਆਂ ਨੂੰ ਇੰਨਾ ਡਰ ਸੀ, ਇਨ ਜਦੋਂ ਮੈਂ ਬੀਜੇਪੀ ਦੀਆਂ ਪਿੰਡ ਦੇ ਵਿੱਚੋਂ ਦੋ ਸੌ ਪੈਂਹਠ ਵੋਟਾਂ ਕੱਢੀਆਂ, ਉਸ ਪਿੰਡ ਦੇ ਵਿੱਚੋਂ ਕਾਂਗਰਸ ਦੀਆਂ ਇਕਹੱਤਰ ਵੋਟਾਂ ਸੀ, ਅਕਾਲੀ ਦਲ ਦੀਆਂ ਪੈਂਹਠ ਸੀ ਤੇ ਔਰ ਆਪ ਵਾਲਿਆਂ ਦੀਆਂ ਇੱਕ ਸੌ ਬਾਰਾਂ ਸੀ ਤੇ ਔਰ ਗੰਨੇ ਵਾਲੇ ਦੀਆਂ ਇੱਕ ਸੌ ਚੌਦਾਂ ਸੀ ਤੇ ਮੇਰੀਆਂ ਦੋ ਸੌ ਪੈਂਹਠ ਸੀ। ਇਹਨਾਂ ਨੂੰ ਡਰ ਪੈ ਗਿਆ, ਇਹਨਾਂ ਨੇ ਐਸੀ ਵੋਟਾਂ ਚੱਕ ਕੇ ਉਧਰ ਭੇਜਤੀਆਂ, ਜਨਰਲ ਵੋਟਾਂ ਇੱਧਰ ਮੰਗਾ ਲਈਆਂ ਵੀ ਮੈਨੂੰ ਹਰਾਉਣ ਦੇ ਬਾਬਤ। ਮੈਂ ਜਿਹੜਾ ਕੱਲ ਉਸੇ ਵੋਟਾਂ ਦੇ ਕਾਰਨ ਜਗਦੀਸ਼ ਸੈਕਟਰੀ ਨਾਲ ਗੱਲ ਕੀਤੀ, ਮੇਰੇ ਕੋਲ ਉਹਦੀ ਕਾਲ ਡਿਟੇਲ ਸਾਰੀ ਪਈ ਆ ਔਰ ਉਹਨੇ ਮੈਨੂੰ ਬੁਲਾਇਆ। ਸਵੇਰ ਦਸ ਵੱਜ ਕੇ ਬਾਈ ਮਿੰਟ ਤੇ ਗੱਲ ਹੋਈ ਔਰ ਗਿਆਰਾਂ ਵੱਜ ਕੇ ਛਿਆਲੀ ਮਿੰਟ ਤੇ ਗੱਲ ਹੋਈ। ਉਹਨੇ ਮੈਨੂੰ ਬੁਲਾਇਆ, ਜਦੋਂ ਮੈਂ ਪਹੁੰਚਿਆ ਕਹਿੰਦਾ ਵੀ ਦਫ਼ਤਰ ਆ ਜਾਓ। ਉਹਨੇ ਅੰਦਰੋਂ ਤਾਲੇ ਲਾਏ ਸੀ, ਅੰਦਰ ਪ੍ਰਸ਼ਾਸਨ ਖੜਾ ਹੋਇਆ ਸੀ ਔਰ ਮੇਰੀ ਉਹ ਬਾਅਦ ਚ ਉਹਨੇ ਫੋਨ ਨਹੀਂ ਚੱਕਿਆ। ਮੈਂ ਪਿਛਲੇ ਗੇਟ ਅੰਦਰ ਚਲਾ ਗਿਆ, ਮੈਨੂੰ ਪਤਾ ਲੱਗ ਗਿਆ, ਸ਼ੱਕ ਪਿਆ ਵੀ ਅੰਦਰ ਕੋਈ ਕਾਰਵਾਈ ਹੋ ਰਹੀ ਹੈ, ਗਲਤ ਕੰਮ ਕਰ ਰਹੇ ਆ। ਔਰ ਜਿਹੜੀ ਮੈਂ ਵੀਡੀਓ ਬਣਾਈ ਕੋਈ ਗਲਤ ਮਨਸਾ ਨਾਲ ਨਹੀਂ ਬਣਾਈ, ਸਿਰਫ ਮੈਂ ਆਪਣੇ ਆਪ ਨੂੰ ਸੇਫ ਰੱਖਣ ਵਾਸਤੇ ਬਣਾਈ ਵੀ ਕੱਲ ਨੂੰ ਕੋਈ ਮੇਰੇ ਤੇ ਇਹ ਐਲੀਗੇਸ਼ਨ ਨਾ ਲੱਗ ਜਾਏ ਵੀ ਅੰਦਰੋਂ ਕੋਈ ਇਹ ਦਸਤਾਵੇਜ਼ ਚੱਕ ਕੇ ਲੈ ਗਿਆ, ਕੋਈ ਅੰਦਰੋਂ ਵੋਟਰ ਸੂਚੀਆਂ ਚੱਕ ਕੇ ਲੈ ਗਿਆ। ਜਦੋਂ ਮੈਂ ਅੰਦਰ ਗਿਆ, ਦੇਖਿਆ ਉੱਥੇ ਕੰਪਿਊਟਰ ਤੇ ਕੰਮ ਕਰ ਰਹੇ ਸੀ ਕੁਝ ਆਮ ਆਦਮੀ ਦੇ ਪਾਰਟੀ ਸੀ, ਜਿਨ੍ਹਾਂ ਦੇ ਨਾਲ ਬੈਠ ਕੇ ਕੰਪਿਊਟਰ ਤੇ ਕੰਮ ਕਰ ਰਹੇ ਸੀ। ਮੈਂ ਅੰਦਰ ਜਾ ਕੇ ਪੁੱਛਿਆ, ਜਗਦੀਸ਼ ਜੀ ਤੁਸੀਂ ਮੇਰਾ ਫੋਨ ਨਹੀਂ ਚੱਕ ਰਹੇ। ਕਹਿੰਦੇ ਤੂੰ ਉਹ ਜਗਦੀਸ਼ ਦੇ ਨਾਲ ਦਾ ਬੰਦਾ ਸੈਕਟਰੀ ਦੇ, ਉਹ ਕਹਿੰਦਾ ਵੀ ਤੂੰ ਕੌਣ, ਕਿਵੇਂ ਆ ਗਿਆ ਅੰਦਰ? ਮੈਨੂੰ ਕਹਿੰਦੇ ਵੀ ਅੱਜ ਛੁੱਟੀ ਆ, ਦਫ਼ਤਰ ਬੰਦ ਆ, ਤੂੰ ਅੰਦਰ ਕਿਵੇਂ ਵੜ ਗਿਆ? ਜੇ ਛੁੱਟੀ ਸੀ ਤੇ ਇਹ ਦਫ਼ਤਰ ਵਿੱਚ ਕੀ ਕਰਦੇ ਸੀ? ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ। ਉਸ ਤੋਂ ਬਾਅਦ ਮੇਰੇ ਨਾਲ ਇਹ ਹੱਥੋਂ ਪਾਈ ਹੋਏ, ਗਾਲੀ ਗਲੋਚ ਹੋਏ, ਉਹ ਸਾਰੀ ਵੀਡੀਓ ਮੇਰੇ ਕੋਲ ਪ੍ਰੂਫ ਪਿਆ ਤੇ ਕਾਫੀ ਮੇਰੇ ਨਾਲ ਮੰਦੇ ਚੰਗੇ ਬੋਲੇ। ਪਰ ਮੈਂ ਉਸ ਤੋਂ ਬਾਅਦ ਇਹਨਾਂ ਨੇ ਝੂਠਾ ਪਰਚਾ ਆਪ ਸਰਕਾਰ ਨੇ ਰਲ ਕੇ, ਉਹ ਫਰੀਦਕੋਟ ਦੇ ਐਮਐਲਏ ਨੇ ਰਲ ਕੇ ਮੇਰੇ ਤੇ ਝੂਠਾ ਪਰਚਾ ਦਰਜ ਕਰਵਾਇਆ।
ਤਿੰਨ ਸੌ ਇਕੱਤੀ ਔਰ ਇੱਕ ਸੌ ਇੱਕੀ ਧਾਰਾ ਲਾਈ, ਉਹ ਬਿਲਕੁਲ ਝੂਠੀ ਆ। ਮੈਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦਾ ਔਰ ਜਿਹੜੇ ਜਿਹੜੇ ਬੰਦੇ ਇਸ ਵਿੱਚ ਇਨਵੋਲਵ ਹੋਣਗੇ, ਮੈਂ ਉਸ ਤੇ ਐਸਸੀ ਕਮਿਸ਼ਨ ਦੇ ਵਿੱਚ ਦਰਖਾਸਤ ਪਾ ਕੇ ਤੁਹਾਨੂੰ ਮੈਂ ਐਸਸੀ ਕਮਿਸ਼ਨ ਵਿੱਚ ਖਿੱਚੂੰਗਾ। ਇਸ ਤੋਂ ਪਹਿਲਾਂ ਕਾਂਗਰਸ ਦੇ ਲੀਡਰ, ਅਕਾਲੀ ਦਲ ਦੇ ਲੀਡਰ ਜਿਹੜੇ ਆਏ ਔਰ ਤਕੜੇ ਬੰਦਿਆਂ ਤੇ ਕੋਈ ਪਰਚਾ ਨਹੀਂ, ਗਰੀਬ ਬੰਦਿਆਂ ਤੇ ਰਾਤੋਂ ਰਾਤ ਪਰਚੇ ਹੋ ਜਾਂਦੇ ਆ। ਪਰ ਮੈਂ ਫਿਰ ਵੀ ਪ੍ਰਸ਼ਾਸਨ ਦਾ ਧੰਨਵਾਦ ਕਰਦਾ ਔਰ ਜਿਨ੍ਹਾਂ ਨੇ ਮੇਰੇ ਨਾਲ ਜ਼ਿਆਦਾ ਹਜੇ ਤੱਕ ਕੋਈ ਵਧੀਕੀ ਨਹੀਂ ਕੀਤੀ। ਪਰ ਮੈਂ ਉਹਨਾਂ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਦੱਸਣਾ ਚਾਹਣਾ, ਜੇ ਕੱਲ ਨੂੰ ਮੈਂ ਇਸ ਦੀ ਇਨਕੁਆਇਰੀ ਕਰਾਈ, ਉਸ ਵਿੱਚ ਜਿਹੜੇ ਪ੍ਰਸ਼ਾਸਨ ਦਾ ਅਧਿਕਾਰੀ ਆਇਆ, ਮੈਂ ਉਸ ਤੇ ਵੀ ਕਾਰਵਾਈ ਕਰਾਉਂਗਾ, ਐਸਸੀ ਕਮਿਸ਼ਨ ਵਿੱਚ ਪਰਚਾ ਦਰਜ ਕਰਵਾਉਂਗਾ। ਤੇ ਗੁਰਦਿੱਤ ਨੂੰ ਮੈਂ ਕਹਿਣਾ ਚਾਹਣਾ, ਗੁਰਦਿੱਤ ਫਰੀਦਕੋਟ ਦੇ ਐਮਐਲਏ ਸਾਹਿਬ, ਜਿੰਨਾ ਤੂੰ ਧੱਕਾ ਕਰਨਾ ਕਰ ਲਾ, ਤੂੰ ਮੈਨੂੰ ਪਤਾ ਸੀ, ਮੈਂ ਪਹਿਲਾਂ ਦੱਸ ਚੁੱਕਿਆ ਸੀ ਆਪਦੇ ਪਿੰਡ ਵਿੱਚ, ਮੇਰੇ ਤੇ ਪਰਚਾ ਤੂੰ ਸਰਪੰਚ ਬਣਨ ਤੋਂ ਬਾਅਦ ਵੀ ਕਰਨਾ ਸੀ। ਜਿਹੜੇ ਮੇਰੇ ਖਿਲਾਫ ਗੁਰਦਿੱਤ ਲੜ ਰਿਹਾ, ਕਹਿੰਦੇ ਕਾਂਗਰਸ ਅਕਾਲੀ ਝਾੜੂ ਵਾਲੇ ਅਲੱਗ-ਅਲੱਗ ਆ, ਕੋਈ ਅਲੱਗ-ਅਲੱਗ ਨਹੀਂ। ਮੇਰੇ ਖਿਲਾਫ ਝਾੜੂ ਵਾਲੇ ਕਾਂਗਰਸ ਅਕਾਲੀ ਇਕੱਠੇ ਰਲ ਕੇ ਲੜ ਰਿਹਾ। ਝਾੜੂ ਵਾਲਿਆਂ ਨੇ ਇਹਨੇ ਸਰਪੰਚ ਖਿਲਾਰਿਆ, ਉਹ ਅਕਾਲੀ ਦਲ ਨੇ ਤਿੰਨ ਮੈਂਬਰ ਖਿਲਾਰਿਆ ਔਰ ਕਾਂਗਰਸ ਨੇ ਤਿੰਨ ਖਿਲਾਰਿਆ। ਇੱਕ ਇਹਨਾਂ ਨੂੰ ਮੈਂਬਰ ਮਿਲਿਆ ਨਹੀਂ ਤੇ ਮੇਰਾ ਮੈਂਬਰ ਵੈਸੇ ਹੀ ਜਿੱਤ ਗਿਆ। ਤੇ ਪ੍ਰਮਾਤਮਾ ਦੀ ਕਿਰਪਾ ਨਾਲ ਸ਼ਹਿਰ ਦੇ ਵਿੱਚ ਪੂਰਾ ਰੌਲਾ ਪਿਆ ਹੋਇਆ ਤੇ ਤੁਹਾਡਾ ਭਰਾ ਪ੍ਰੇਮ ਸਿੰਘ ਸਫਰੀ ਆਉਣ ਵਾਲੇ ਦਿਨਾਂ ਵਿੱਚ ਸਰਪੰਚ ਬਣਨ ਜਾ ਰਿਹਾ। ਅੱਜ ਮੈਂ ਘਰੋਂ ਬਾਹਰ ਆ ਤੇ ਮੈਂ ਆਪਣੇ ਭੈਣ ਭਰਾ ਨੂੰ ਬੇਨਤੀ ਕਰਦਾ, ਮੈਂ ਕੱਲ ਦਾ ਘਰੋਂ ਬਾਹਰ ਆ, ਇਹਨਾਂ ਨੇ ਮੇਰੇ ਤੇ ਝੂਠਾ ਪਰਚਾ ਦਰਜ ਕੀਤਾ ਹੋਇਆ, ਮੇਰਾ ਡਟ ਕੇ ਸਾਥ ਦੇਵੋ, ਨਹੀਂ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਗਰੀਬ ਪਰਿਵਾਰਾਂ ਨੂੰ, ਦਲਿਤਾਂ ਨੂੰ ਇਹਨਾਂ ਨੇ ਗਲ ਘੁੱਟ ਘੁੱਟ ਕੇ ਮਾਰਨਾ। ਕਿਸੇ ਨੂੰ ਫਾਂਸੀ ਲੈਣ ਦੀ ਲੋੜ ਨਹੀਂ ਪੈਣੀ, ਫਾਹੇ ਲੈਣ ਦੀ ਲੋੜ ਨਹੀਂ ਪਈ, ਇਹਨਾਂ ਨੇ ਅੰਦਰ ਗਲ ਘੁੱਟ ਘੁੱਟ ਮਾਰ ਦੇਣਾ। ਜਿਵੇਂ ਅੱਜ ਇਹਨਾਂ ਨੇ ਮੇਰੇ ਤੇ ਦਬਾਅ ਬਣਾਇਆ ਵੀ ਇਹ ਬਾਹਰ ਚਲਾ ਜਾਏਗਾ ਤੇ ਅਸੀਂ ਸੀਟ ਜਿੱਤ ਲਾਂਗੇ, ਪਰ ਮੇਰੇ ਵਰਕਰ ਇੰਨੇ ਡਟ ਕੇ ਖੜੇ ਆ। ਤੁਹਾਡੇ ਸਾਹਮਣੇ ਪੰਦਰਾਂ ਤਰੀਕ ਨੂੰ ਉਹ ਜਿਤਾ ਕੇ ਬਾਹਰ ਕੱਢਣਗੇ ਤੇ ਮੈਂ ਭਾਵੇਂ ਬਾਹਰ ਰਵਾਂ ਤੇ ਉਹ ਵੀ ਡਟ ਕੇ ਉਹ ਮਗਰ ਕੰਮ ਕਰਨਗੇ। ਤੇ ਮੈਂ ਦੁਬਾਰਾ ਫਿਰ ਪ੍ਰਸ਼ਾਸਨ ਨੂੰ ਔਰ ਆਪ ਦੀ ਸਰਕਾਰ ਨੂੰ ਚੇਤਾਵਨੀ ਦਿੰਨਾ, ਜੇਕਰ ਮੇਰੇ ਤੇ ਕੋਈ ਵਧੀਕੀ ਹੋਈ ਜਾਂ ਕਰ ਮੇਰੇ ਤੇ ਕੋਈ ਜਾਨੀ ਨੁਕਸਾਨ ਹੋਇਆ, ਉਸ ਦੀ ਜ਼ਿੰਮੇਵਾਰ ਆਪ ਸਰਕਾਰ ਤੇ ਪ੍ਰਸ਼ਾਸਨ ਹੋਊਗਾ ਜੀ।